ਦੋਸਤੋ, ਬਹੁਤ ਪੁਰਾਣੀ ਗੱਲ ਹੈ। ਬਗਦਾਦ ਦੇ ਮਸ਼ਹੂਰ ਬਾਜ਼ਾਰ ਵਿੱਚ ਫਜ਼ਲ ਨਾਮਕ ਸ਼ਖਸ ਇੱਕ ਛੋਟਾ ਜਿਹਾ ਢਾਬਾ ਚਲਾਉਂਦਾ ਸੀ। ਫਜ਼ਲ ਸਾਰਾ ਦਿਨ ਜਲਦੇ ਤੰਦੂਰ ਵਿੱਚ ਰੋਟੀਆਂ ਅਤੇ ਨਾਨ ਬਣਾ ਕੇ ਵੇਚਦਾ ਅਤੇ ਜੋ ਪੈਸੇ ਬਣਦੇ ਉਹਨਾਂ ਨਾਲ ਆਪਣੇ ਪਰਿਵਾਰ ਦਾ ਪੇਟ ਭਰਦਾ। ਫਜ਼ਲ ਬਹੁਤ ਹੀ ਨੇਕ ਅਤੇ ਰਹਿਮਦਿਲ ਇਨਸਾਨ ਸੀ। ਜਦੋਂ ਵੀ ਕੋਈ ਗਰੀਬ ਉਸ ਤੋਂ ਰੋਟੀ ਮੰਗਦਾ ਤਾਂ ਉਹ ਮੁਫਤ ਵਿੱਚ ਉਹਨਾਂ ਨੂੰ ਰੋਟੀਆਂ ਖਵਾ ਦਿੰਦਾ। ਫਜ਼ਲ ਦਾ ਇਹ ਰੋਜ਼ ਦਾ ਕੰਮ ਸੀ ਕਿ ਜੋ ਵੀ ਰੋਟੀਆਂ ਅਤੇ ਨਾਨ ਜਲ ਜਾਂਦੇ ਜਾਂ ਜੋ ਵੀ ਆਟਾ ਬਚ ਜਾਂਦਾ, ਉਹ ਉਸ ਨੂੰ ਨੇੜੇ ਦੀ ਇੱਕ ਨਦੀ ਵਿੱਚ ਪਾ ਆਉਂਦਾ। ਜਦੋਂ ਉਹ ਮਛਲੀਆਂ ਨੂੰ ਇਹ ਖਾਣਾ ਪਾਉਂਦਾ ਤਾਂ ਉਸ ਨੂੰ ਇੱਕ ਅਜੀਬ ਜਿਹੀ ਖੁਸ਼ੀ ਮਹਿਸੂਸ ਹੁੰਦੀ। ਇੱਕ ਦਿਨ ਇੱਕ ਸੌਦਾਗਰ ਉਸ ਦੇ ਕੋਲ ਆਇਆ। ਉਸਨੇ ਕੁਝ ਨਾਨ ਫਜ਼ਲ ਕੋਲੋਂ ਖਰੀਦੇ। ਨਾਨ ਖਰੀਦਣ ਤੋਂ ਬਾਅਦ ਸੌਦਾਗਰ ਨੇ ਫਜ਼ਲ ਨੂੰ ਕਿਹਾ, ਤੂੰ ਭਲਾ ਆਦਮੀ ਜਾਪਦਾ ਏਂ, ਇਸ ਲਈ ਮੈਂ ਸੋਚਿਆ ਕਿ ਤੇਰੀ ਮਦਦ ਕਰਨੀ ਚਾਹੀਦੀ ਹੈ। ਤੂੰ ਸਾਰਾ ਦਿਨ ਇੱਥੇ ਨਾਨ ਬਣਾਉਂਦਾ ਰਹਿੰਦਾ ਏਂ ਤੇ ਐਨੀ ਮਿਹਨਤ ਦੇ ਬਾਅਦ ਵੀ ਤੂੰ ਐਨੇ ਕੁ ਪੈਸੇ ਹੀ ਬਣਾ ਪਾਉਂਦਾ ਹੋਵੇਂਗਾ, ਜਿਸ ਨਾਲ ਤੇਰਾ ਗੁਜ਼ਾਰਾ ਵੀ ਮੁਸ਼ਕਲ ਨਾਲ ਹੁੰਦਾ ਜਾਪਦਾ ਹੈ। ਮੈਨੂੰ ਇੱਕ ਭਲੇ ਆਦਮੀ ਦੀ ਤਲਾਸ਼ ਹੈ ਜਿਸ ਨੂੰ ਮੈਂ ਕੰਮ ਤੇ ਰੱਖਣਾ ਚਾਹੁੰਦਾ ਹਾਂ। ਮੈਂ ਜਿਸ ਵੀ ਸ਼ਖਸ ਨੂੰ ਕੰਮ ਤੇ ਰੱਖਾਂਗਾ, ਉਸ ਨੂੰ ਚਾਲੀ ਦਿਨਾਂ ਤੱਕ ਕੋਈ ਵੀ ਕੰਮ ਨਹੀਂ ਕਰਨਾ ਪਵੇਗਾ, ਪਰ ਚਾਲੀ ਦਿਨਾਂ ਤੋਂ ਬਾਅਦ ਉਸ ਨੂੰ ਮੇਰਾ ਸਿਰਫ ਦੋ ਘੰਟਿਆਂ ਦਾ ਕੰਮ ਕਰਨਾ ਪਵੇਗਾ ਤੇ ਮੈਂ ਇਹ ਕੰਮ ਤੈਨੂੰ ਦੇਣਾ ਚਾਹੁੰਦਾ ਹਾਂ। ਤਾਂ ਦੱਸ, ਤੂੰ ਇਹ ਕੰਮ ਕਰਨ ਲਈ ਰਾਜ਼ੀ ਹੈ? ਜੇਕਰ ਤੂੰ ਇਹ ਕੰਮ ਲਈ ਰਾਜ਼ੀ ਹੋ ਜਾਂਦਾ ਹੈ ਤਾਂ ਮੈਂ ਤੈਨੂੰ ਹਰ ਮਹੀਨੇ ਚਾਲੀ ਸੋਨੇ ਦੇ ਸਿੱਕੇ ਦਿਆ ਕਰਾਂਗਾ। ਫਜ਼ਲ ਨੂੰ ਸੌਦਾਗਰ ਦੀ ਇਹ ਗੱਲ ਬਹੁਤ ਸਹੀ ਲੱਗੀ, ਕਿਉਂਕਿ ਉਹ ਆਪਣੀ ਹੈਸੀਅਤ ਦੇ ਹਿਸਾਬ ਨਾਲ ਪੂਰੇ ਮਹੀਨੇ ਦੇ ਸਿਰਫ ਪੰਜ ਤੋਂ ਛੇ ਸੋਨੇ ਦੇ ਸਿੱਕੇ ਹੀ ਕਮਾ ਪਾਉਂਦਾ ਸੀ। ਫਜ਼ਲ ਨੇ ਸੌਦਾਗਰ ਦੀ ਗੱਲ ਮੰਨ ਲਈ ਅਤੇ ਉਸ ਨਾਲ ਕੰਮ ਕਰਨ ਲਈ ਚਲਿਆ ਗਿਆ। ਸੌਦਾਗਰ ਨੇ ਪਹਿਲੇ ਚਾਲੀ ਦਿਨਾਂ ਤੱਕ ਉਸ ਤੋਂ ਕੋਈ ਕੰਮ ਨਾ ਲਿਆ। ਇਕਤਾਲੀਵੇਂ ਦਿਨ ਦੀ ਰਾਤ ਨੂੰ ਸੌਦਾਗਰ ਬੋਲਿਆ, ਦੋਸਤ ਚੱਲ, ਮੈਂ ਤੈਨੂੰ ਅੱਜ ਇੱਕ ਕੰਮ ਦਿੰਨਾ, ਤੂੰ ਤਿਆਰ ਆ ਨਾ? ਫਜ਼ਲ ਬੋਲਿਆ, ਜੀ ਮੈਂ ਤਿਆਰ ਹਾਂ, ਪਰ ਕਰਨਾ ਕੀ ਹੈ? ਤਾਂ ਸੌਦਾਗਰ ਬੋਲਿਆ, ਅਸਤਬਲ ਵਿੱਚ ਮੇਰਾ ਇੱਕ ਘੋੜਾ ਬੰਨ੍ਹਿਆ ਹੋਇਆ ਹੈ ਤੇ ਉਸ ਘੋੜੇ ਦੇ ਕੋਲ ਇੱਕ ਬੋਰੀ ਪਈ ਹੈ। ਉਹ ਬੋਰੀ ਘੋੜੇ ਤੇ ਲੱਦ ਕੇ ਮੇਰੇ ਕੋਲ ਲੈ ਕੇ ਆ। ਫਜ਼ਲ ਫੌਰਨ ਅਸਤਬਲ ਵਿੱਚ ਗਿਆ ਤੇ ਦੇਖਿਆ ਉੱਥੇ ਇੱਕ ਘੋੜਾ ਬੰਨ੍ਹਿਆ ਹੋਇਆ ਹੈ ਤੇ ਉਸ ਦੇ ਕੋਲ ਇੱਕ ਬੋਰੀ ਪਈ ਹੋਈ ਹੈ। ਫਜ਼ਲ ਨੇ ਸੋਚਿਆ ਕਿ ਆਖਿਰ ਕੀ ਕੰਮ ਹੋ ਸਕਦਾ ਹੈ। ਇਹ ਸੋਚਦੇ ਸੋਚਦੇ ਉਸਨੇ ਬੋਰੀ ਘੋੜੇ ਤੇ ਰੱਖੀ ਤੇ ਸਿੱਧਾ ਸੌਦਾਗਰ ਕੋਲ ਪਹੁੰਚ ਗਿਆ। ਸੌਦਾਗਰ ਬੋਲਿਆ, ਬਹੁਤ ਖੂਬ ਮੇਰੇ ਦੋਸਤ, ਹੁਣ ਸਾਨੂੰ ਨਦੀ ਦੇ ਕੋਲ ਪਹਾੜ ਦੀ ਇੱਕ ਚੋਟੀ ਦੇ ਕੋਲ ਜਾਣਾ ਹੈ। ਫਜ਼ਲ ਬੋਲਿਆ, ਜਿਵੇਂ ਤੁਹਾਡਾ ਹੁਕਮ। ਉਹ ਦੋਨੋਂ ਜਣੇ ਘਰ ਤੋਂ ਚੱਲ ਪਏ। ਜਦੋਂ ਉਹ ਨਦੀ ਕਿਨਾਰੇ ਪਹੁੰਚੇ ਤਾਂ ਸੌਦਾਗਰ ਬੋਲਿਆ, ਇੱਥੇ ਰੁਕੋ, ਹੁਣ ਇਸ ਬੋਰੀ ਨੂੰ ਘੋੜੇ ਤੋਂ ਥੱਲੇ ਉਤਾਰੋ। ਫਜ਼ਲ ਨੇ ਉੱਦਾਂ ਹੀ ਕੀਤਾ। ਫਿਰ ਸੌਦਾਗਰ ਨੇ ਕਿਹਾ, ਹੁਣ ਇਸ ਬੋਰੀ ਨੂੰ ਖੋਲ੍ਹ, ਇਸ ਵਿੱਚ ਗਾਂ ਦੀ ਖੱਲ ਹੋਵੇਗੀ, ਤੂੰ ਉਸ ਖੱਲ ਨੂੰ ਬਾਹਰ ਕੱਢ। ਇਹ ਸੁਣ ਕੇ ਤਾਂ ਫਜ਼ਲ ਕੰਬ ਗਿਆ। ਉਸਨੇ ਦਿਲ ਵਿੱਚ ਸੋਚਿਆ ਕਿ ਰੱਬ ਜਾਣੇ ਪਤਾ ਨਹੀਂ ਕਿਹੜਾ ਐਦਾਂ ਦਾ ਕੰਮ ਹੈ ਜੋ ਗਾਂ ਦੀ ਖੱਲ ਨਾਲ ਕੀਤਾ ਜਾਂਦਾ ਹੈ। ਡਰਦੇ ਡਰਦੇ ਫਜ਼ਲ ਨੇ ਬੋਰੀ ਖੋਲ੍ਹੀ ਤੇ ਖੱਲ ਨੂੰ ਬਾਹਰ ਕੱਢਿਆ। ਫਿਰ ਸੌਦਾਗਰ ਬੋਲਿਆ, ਮੈਂ ਦੇਖਣਾ ਹੈ ਕਿ ਇਹ ਖੱਲ ਕਿੰਨੀ ਕੁ ਵੱਡੀ ਹੈ, ਲਿਹਾਜ਼ਾ ਤੂੰ ਇਸ ਦੇ ਵਿੱਚ ਦਾਖਲ ਹੋ ਜਾ। ਫਜ਼ਲ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ ਤੇ ਡਰਦਾ ਡਰਦਾ ਉਹ ਉਸ ਖੱਲ ਦੇ ਵਿੱਚ ਦਾਖਲ ਹੋ ਗਿਆ। ਜਿਵੇਂ ਹੀ ਉਹ ਖੱਲ ਦੇ ਵਿੱਚ ਦਾਖਲ ਹੋਇਆ ਤਾਂ ਸੌਦਾਗਰ ਨੇ ਜਲਦੀ ਨਾਲ ਉਸ ਖੱਲ ਨੂੰ ਬਾਹਰੋਂ ਬੰਨ੍ਹ ਦਿੱਤਾ। ਫਜ਼ਲ ਵਿਚਾਰਾ ਚਿੱਲਾਉਂਦਾ ਰਿਹਾ ਕਿ ਓ ਬੇਵਕੂਫ ਇਨਸਾਨ, ਤੂੰ ਇਹ ਕੀ ਕਰ ਰਿਹਾ ਹੈ? ਤੂੰ ਮੈਨੂੰ ਧੋਖਾ ਦਿੱਤਾ ਹੈ। ਤਾਂ ਸੌਦਾਗਰ ਜ਼ੋਰ-ਜ਼ੋਰ ਨਾਲ ਹੱਸਣ ਲੱਗਿਆ। ਫਿਰ ਥੋੜ੍ਹੀ ਦੇਰ ਬਾਅਦ ਦੋ ਵੱਡੇ ਵੱਡੇ ਪੰਛੀ ਉੱਥੇ ਆਏ ਤੇ ਖੱਲ ਵਿੱਚ ਬੰਨ੍ਹੇ ਫਜ਼ਲ ਨੂੰ ਪੰਜਿਆਂ ਨਾਲ ਚੁੱਕ ਕੇ ਪਹਾੜ ਦੀ ਚੋਟੀ ਤੇ ਲੈ ਗਏ। ਪਹਾੜ ਦੀ ਚੋਟੀ ਤੇ ਜਾ ਕੇ ਪੰਛੀਆਂ ਨੇ ਖੱਲ ਨੂੰ ਨੋਚਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਖੱਲ ਫਟ ਗਈ ਤੇ ਫਜ਼ਲ ਘਬਰਾਉਂਦਾ ਹੋਇਆ ਬਾਹਰ ਨਿਕਲਿਆ। ਫਜ਼ਲ ਨੂੰ ਦੇਖ ਕੇ ਪਰਿੰਦੇ ਉੱਥੋਂ ਚਲੇ ਗਏ। ਹੁਣ ਫਜ਼ਲ ਉਸ ਚੋਟੀ ਤੇ ਇਕੱਲਾ ਸੀ। ਉਹ ਇੱਧਰ ਉੱਧਰ ਭੱਜਿਆ ਤਾਂ ਕਿ ਉਹ ਚੋਟੀ ਤੋਂ ਥੱਲੇ ਉਤਰ ਸਕੇ, ਪਰ ਪਹਾੜ ਦੀ ਉਸ ਚੋਟੀ ਤੋਂ ਥੱਲੇ ਉਤਰਨ ਦਾ ਕੋਈ ਵੀ ਰਸਤਾ ਨਹੀਂ ਸੀ। ਉਸ ਨੂੰ ਆਪਣੀ ਇਸ ਨਾਦਾਨੀ ਉੱਪਰ ਬਹੁਤ ਪਛਤਾਵਾ ਹੋ ਰਿਹਾ ਸੀ। ਫਿਰ ਉਸਨੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਅਚਾਨਕ ਥੱਲਿਓਂ ਆਵਾਜ਼ ਆਈ ਕਿ ਚਿੱਲਾ ਨਾ, ਜੇ ਤੂੰ ਥੱਲੇ ਉਤਰਨਾ ਚਾਹੁੰਦਾ ਹੈ ਤਾਂ ਰਸਤਾ ਮੈਂ ਤੈਨੂੰ ਦੱਸਾਂਗਾ, ਪਰ ਤੈਨੂੰ ਤੇਰਾ ਕੰਮ ਪਹਿਲਾਂ ਪੂਰਾ ਕਰਨਾ ਪਵੇਗਾ। ਇਹ ਆਵਾਜ਼ ਉਸ ਸੌਦਾਗਰ ਦੀ ਸੀ ਜਿਸ ਦੀ ਵਜ੍ਹਾ ਨਾਲ ਫਜ਼ਲ ਇਸ ਹਾਲਤ ਵਿੱਚ ਪਹੁੰਚਿਆ ਸੀ। ਫਜ਼ਲ ਬੋਲਿਆ, ਮੈਂ ਤੇਰਾ ਕੰਮ ਜ਼ਰੂਰ ਕਰਾਂਗਾ, ਪਰ ਰੱਬ ਦੇ ਵਾਸਤੇ ਮੈਨੂੰ ਇੱਥੋਂ ਨਿਕਲਣ ਦਾ ਰਸਤਾ ਦੱਸ ਦੇ। ਤਾਂ ਸੌਦਾਗਰ ਬੋਲਿਆ, ਪਹਿਲਾਂ ਤੈਨੂੰ ਮੇਰਾ ਕੰਮ ਕਰਨਾ ਪਵੇਗਾ, ਫਿਰ ਹੀ ਤੂੰ ਇੱਥੋਂ ਥੱਲੇ ਉਤਰ ਸਕੇਂਗਾ, ਨਹੀਂ ਤਾਂ ਤੂੰ ਇੱਥੇ ਹੀ ਭੁੱਖਾ ਪਿਆਸਾ ਮਰ ਜਾਵੇਂਗਾ। ਤਾਂ ਫਜ਼ਲ ਬੋਲਿਆ, ਮੈਨੂੰ ਦੱਸ ਕੀ ਕਰਨਾ ਹੈ? ਸੌਦਾਗਰ ਬੋਲਿਆ, ਆਪਣੇ ਖੱਬੇ ਪਾਸੇ ਦੇਖ, ਉੱਥੇ ਇੱਕ ਗੁਫਾ ਹੈ ਤੇ ਉਸ ਗੁਫਾ ਦੇ ਅੰਦਰ ਬੇਸ਼ੁਮਾਰ ਹੀਰੇ ਜਵਾਹਰਾਤ ਪਏ ਹਨ। ਤੂੰ ਉਹਨਾਂ ਹੀਰੇ ਤੇ ਜਵਾਹਰਾਂ ਨੂੰ ਮੇਰੇ ਕੋਲ ਥੱਲੇ ਸੁੱਟ। ਜਦੋਂ ਮੇਰੀ ਇਹ ਬੋਰੀ ਭਰ ਜਾਵੇਗੀ ਤਾਂ ਮੈਂ ਤੈਨੂੰ ਬਹੁਤ ਸਾਰਾ ਇਨਾਮ ਅਤੇ ਥੱਲੇ ਉਤਰਨ ਦਾ ਰਸਤਾ ਵੀ ਦੱਸ ਦਿਆਂਗਾ।
ਇਹ ਸੁਣ ਕੇ ਫਜ਼ਲ ਉਸ ਗੁਫਾ ਵੱਲ ਨੂੰ ਗਿਆ ਜਿੱਥੇ ਉਹ ਹੀਰੇ ਜਵਾਹਰ ਪਏ ਸਨ। ਜਦੋਂ ਫਜ਼ਲ ਅੰਦਰ ਦਾਖਲ ਹੋਇਆ ਤਾਂ ਉਹ ਵਾਕਿਆ ਹੀ ਦੇਖ ਕੇ ਹੈਰਾਨ ਰਹਿ ਗਿਆ। ਉੱਥੇ ਬਹੁਤ ਸਾਰਾ ਖਜ਼ਾਨਾ ਪਿਆ ਸੀ, ਪਰ ਨਾਲ ਹੀ ਉਸ ਦਾ ਚਿਹਰਾ ਪੀਲਾ ਪੈ ਗਿਆ। ਜਦੋਂ ਉਸਨੇ ਦੂਸਰੇ ਪਾਸੇ ਦੇਖਿਆ ਤਾਂ ਉੱਥੇ ਬਹੁਤ ਸਾਰੇ ਇਨਸਾਨਾਂ ਦੀਆਂ ਹੱਡੀਆਂ ਹੀ ਹੱਡੀਆਂ ਪਈਆਂ ਸਨ। ਫਿਰ ਨਾਲ ਹੀ ਸੌਦਾਗਰ ਦੀ ਆਵਾਜ਼ ਆਈ, ਖਜ਼ਾਨਾ ਥੱਲੇ ਸੁੱਟ। ਉਹ ਕਹਿੰਦੇ ਨੇ ਨਾ ਕਿ ਬੰਦਾ ਮਰਦਾ ਹੋਇਆ ਕੀ ਨਹੀਂ ਕਰਦਾ। ਤਾਂ ਮਜਬੂਰਨ ਫਜ਼ਲ ਖਜ਼ਾਨਾ ਥੱਲੇ ਸੁੱਟਣ ਲੱਗਿਆ। ਸੌਦਾਗਰ ਨੇ ਜਲਦੀ ਨਾਲ ਆਪਣਾ ਥੈਲਾ ਖਜ਼ਾਨੇ ਨਾਲ ਪੂਰਾ ਭਰ ਲਿਆ। ਫਜ਼ਲ ਬੋਲਿਆ, ਭਾਈ ਸਾਹਿਬ, ਤੁਸੀਂ ਜੋ ਕਿਹਾ ਸੀ ਮੈਂ ਉਹ ਕੀਤਾ। ਹੁਣ ਰੱਬ ਦੇ ਵਾਸਤੇ ਮੈਨੂੰ ਥੱਲੇ ਉਤਰਨ ਦਾ ਰਸਤਾ ਦੱਸ ਦਵੋ। ਤਾਂ ਸੌਦਾਗਰ ਹਲਕਾ ਜਿਹਾ ਹੱਸ ਕੇ ਬੋਲਿਆ, ਤੂੰ ਬਹੁਤ ਜ਼ਿਆਦਾ ਬੇਵਕੂਫ ਇਨਸਾਨ ਹੈ। ਤੈਨੂੰ ਇੱਥੇ ਇੰਨੀਆਂ ਹੱਡੀਆਂ ਦੇਖ ਕੇ ਵੀ ਸਮਝ ਨਹੀਂ ਆਈ ਕਿ ਇਸ ਪਹਾੜੀ ਦੀ ਚੋਟੀ ਤੋਂ ਥੱਲੇ ਉਤਰਨ ਦਾ ਕੋਈ ਵੀ ਰਸਤਾ ਨਹੀਂ ਹੈ। ਹੁਣ ਤੇਰਾ ਵੀ ਉਹੀ ਹਾਲ ਹੋਏਗਾ ਜੋ ਇਹਨਾਂ ਲੋਕਾਂ ਦਾ ਹੋਇਆ ਹੈ। ਇਹ ਕਹਿ ਕੇ ਸੌਦਾਗਰ ਉੱਥੋਂ ਚਲਿਆ ਗਿਆ। ਫਜ਼ਲ ਨੂੰ ਆਪਣੀ ਇਸ ਬੇਵਕੂਫੀ ਤੇ ਬਹੁਤ ਗੁੱਸਾ ਆ ਰਿਹਾ ਸੀ। ਉਸ ਸਮੇਂ ਉਸ ਨੂੰ ਬਸ ਆਪਣੀ ਜਾਨ ਦੀ ਪਈ ਹੋਈ ਸੀ। ਇੰਨੀ ਜ਼ਿਆਦਾ ਦੌਲਤ ਉਸ ਦੇ ਸਾਹਮਣੇ ਪਈ ਸੀ, ਪਰ ਉਹਨਾਂ ਹੀਰਿਆਂ ਦੀ ਚਮਕ ਉਸ ਨੂੰ ਫਿੱਕੀ ਲੱਗ ਰਹੀ ਸੀ। ਉਸ ਨੂੰ ਆਪਣੀ ਪਤਨੀ ਤੇ ਬੱਚਿਆਂ ਦੀ ਯਾਦ ਸਤਾਉਣ ਲੱਗੀ ਤਾਂ ਨਾਲ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਰੱਬ ਅੱਗੇ ਅਰਦਾਸ ਕਰਨ ਲੱਗਿਆ ਕਿ ਉਹ ਆਪਣੇ ਪਰਿਵਾਰ ਨੂੰ ਸਹੀ ਸਲਾਮਤ ਮਿਲ ਸਕੇ। ਫਿਰ ਥੋੜ੍ਹੇ ਸਮੇਂ ਬਾਅਦ ਉਸਨੇ ਸੋਚਿਆ ਕਿ ਜੇ ਮੈਂ ਇੱਥੇ ਹੀ ਪਿਆ ਮਰ ਗਿਆ ਤਾਂ ਮੇਰਾ ਮਾਸ ਜਾਨਵਰਾਂ ਦੀ ਖੁਰਾਕ ਬਣੇਗਾ ਤੇ ਦੂਸਰੇ ਪਾਸੇ ਜੇ ਮੈਂ ਨਦੀ ਵਿੱਚ ਛਾਲ ਮਾਰ ਦੇਵਾਂ ਤਾਂ ਮਛਲੀਆਂ ਦੀ ਖੁਰਾਕ ਬਣ ਜਾਵਾਂਗਾ। ਫਿਰ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਉਸਨੇ ਸੋਚਿਆ ਕਿ ਮੈਂ ਨਦੀ ਵਿੱਚ ਛਾਲ ਮਾਰੂੰਗਾ, ਕਿਉਂਕਿ ਜੇ ਮੈਂ ਜਿੰਦਾ ਬਚ ਗਿਆ ਤਾਂ ਸ਼ਾਇਦ ਆਪਣੇ ਘਰ ਵਾਲਿਆਂ ਨਾਲ ਮਿਲ ਸਕਾਂ। ਉਹ ਗੁਫਾ ਚੋਂ ਨਿਕਲ ਕੇ ਉਸ ਪਾਸੇ ਗਿਆ ਜਿਸ ਪਾਸੇ ਨਦੀ ਸੀ। ਉਸਨੇ ਥੱਲੇ ਦੇਖਿਆ ਤਾਂ ਨਦੀ ਦਾ ਪਾਣੀ ਦੇਖ ਕੇ ਚਕਰਾ ਗਿਆ। ਪਹਾੜ ਦੀ ਚੋਟੀ ਬਹੁਤ ਹੀ ਉੱਚੀ ਸੀ ਤੇ ਨਦੀ ਵੀ ਬਹੁਤ ਗਹਿਰੀ ਅਤੇ ਤੇਜ਼ੀ ਨਾਲ ਵਗ ਰਹੀ ਸੀ। ਉਸਨੇ ਅੱਖਾਂ ਬੰਦ ਕੀਤੀਆਂ ਤੇ ਰੱਬ ਦਾ ਨਾਂ ਲੈ ਕੇ ਥੱਲੇ ਨੂੰ ਛਾਲ ਮਾਰ ਦਿੱਤੀ। ਨਦੀ ਵਿੱਚ ਡਿੱਗਦੇ ਹੀ ਮਛਲੀਆਂ ਉਸ ਦੇ ਵੱਲ ਆਉਣ ਲੱਗੀਆਂ, ਪਰ ਜਲਦੀ ਹੀ ਉਹਨਾਂ ਨੇ ਉਸ ਨੂੰ ਪਹਿਚਾਣ ਲਿਆ ਕਿ ਇਹ ਤਾਂ ਉਹੀ ਰੱਬ ਦਾ ਬੰਦਾ ਹੈ ਜੋ ਬਿਨਾਂ ਨਾਗਾ ਪਾਏ ਸਾਨੂੰ ਹਰ ਰੋਜ਼ ਆਟਾ ਖਿਲਾਉਂਦਾ ਸੀ। ਤਾਂ ਮਛਲੀਆਂ ਨੇ ਉਸ ਨੂੰ ਬਿਲਕੁਲ ਵੀ ਨਾ ਛੋਹਿਆ ਅਤੇ ਫਜ਼ਲ ਤੈਰਦਾ ਤੈਰਦਾ ਕਿਨਾਰੇ ਤੇ ਪਹੁੰਚ ਗਿਆ। ਉਸ ਦਾ ਸਾਹ ਫੁੱਲਿਆ ਹੋਇਆ ਸੀ, ਪਰ ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਸ ਦੀ ਜਾਨ ਬਚ ਗਈ। ਉਹ ਫੌਰਨ ਘਰ ਵੱਲ ਰਵਾਨਾ ਹੋ ਗਿਆ।
ਹੁਣ ਇਸ ਗੱਲ ਨੂੰ ਇੱਕ ਮਹੀਨਾ ਹੋ ਗਿਆ ਸੀ। ਇੱਕ ਦਿਨ ਫਜ਼ਲ ਨੂੰ ਪਤਾ ਚੱਲਿਆ ਕਿ ਉਹੀ ਧੋਖੇਬਾਜ਼ ਸੌਦਾਗਰ ਬਾਜ਼ਾਰ ਵਿੱਚ ਆਇਆ ਹੋਇਆ ਹੈ। ਫਜ਼ਲ ਸਮਝ ਗਿਆ ਕਿ ਇਹ ਨਕਲੀ ਸੌਦਾਗਰ ਨੂੰ ਹੁਣ ਆਪਣੇ ਅਗਲੇ ਸ਼ਿਕਾਰ ਦੀ ਤਲਾਸ਼ ਹੈ। ਉਹੀ ਗੱਲ ਹੋਈ, ਸੌਦਾਗਰ ਨੇ ਆਵਾਜ਼ ਲਗਾਈ ਕਿ ਮੈਨੂੰ ਇੱਕ ਭਲੇ ਆਦਮੀ ਦੀ ਤਲਾਸ਼ ਹੈ। ਚਾਲੀ ਦਿਨਾਂ ਤੱਕ ਕੋਈ ਕੰਮ ਨਹੀਂ ਕਰਨਾ, ਇਕਤਾਲੀਵੇਂ ਦਿਨ ਬਸ ਦੋ ਘੰਟਿਆਂ ਦਾ ਇੱਕ ਕੰਮ ਕਰਨਾ ਪਵੇਗਾ। ਜਿਸ ਨੂੰ ਵੀ ਮਨਜ਼ੂਰ ਹੋਵੇ ਉਸ ਨੂੰ ਮੈਂ ਮਹੀਨੇ ਦੇ ਪੰਜਾਹ ਸੋਨੇ ਦੇ ਸਿੱਕੇ ਦੇਵਾਂਗਾ। ਫਜ਼ਲ ਦੇ ਮਨ ਵਿੱਚ ਇੱਕ ਖਿਆਲ ਆਇਆ। ਉਹ ਆਪਣਾ ਭੇਸ ਬਦਲ ਕੇ ਉਸ ਸੌਦਾਗਰ ਦੇ ਕੋਲ ਗਿਆ ਤੇ ਬੋਲਿਆ, ਜਨਾਬ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ, ਮੈਨੂੰ ਕੰਮ ਤੇ ਰੱਖ ਲਵੋ। ਸੌਦਾਗਰ ਫਜ਼ਲ ਨੂੰ ਬਿਲਕੁਲ ਵੀ ਨਾ ਪਹਿਚਾਣ ਸਕਿਆ ਤੇ ਫੌਰਨ ਉਸਨੇ ਪੰਜਾਹ ਸੋਨੇ ਦੇ ਸਿੱਕੇ ਫਜ਼ਲ ਨੂੰ ਦੇ ਦਿੱਤੇ ਤੇ ਉਸ ਨੂੰ ਨਾਲ ਲੈ ਕੇ ਚੱਲ ਪਿਆ। ਚਾਲੀ ਦਿਨ ਗੁਜ਼ਰੇ। ਇਕਤਾਲੀਵੇਂ ਦਿਨ ਸੌਦਾਗਰ ਬੋਲਿਆ, ਅਸਤਬਲ ਵਿੱਚ ਮੇਰਾ ਇੱਕ ਘੋੜਾ ਬੰਨ੍ਹਿਆ ਹੈ ਤੇ ਉਸ ਦੇ ਕੋਲ ਇੱਕ ਬੋਰੀ ਪਈ ਹੈ, ਉਹ ਘੋੜੇ ਤੇ ਲੱਦ ਕੇ ਮੇਰੇ ਕੋਲ ਲੈ ਕੇ ਆ। ਫਜ਼ਲ ਫੌਰਨ ਅਸਤਬਲ ਵਿੱਚ ਗਿਆ, ਬੋਰੀ ਘੋੜੇ ਤੇ ਲੱਦੀ ਤੇ ਸੌਦਾਗਰ ਕੋਲ ਲੈ ਆਇਆ। ਸੌਦਾਗਰ ਬੋਲਿਆ, ਬਹੁਤ ਵਧੀਆ ਮੇਰੇ ਦੋਸਤ, ਹੁਣ ਆਪਾਂ ਨਦੀ ਦੇ ਕੋਲ ਪਹਾੜ ਦੀ ਇੱਕ ਚੋਟੀ ਕੋਲ ਜਾਣਾ ਹੈ। ਫਜ਼ਲ ਬੋਲਿਆ, ਜਿਵੇਂ ਤੁਹਾਡਾ ਹੁਕਮ। ਉਹ ਦੋਨੋਂ ਪਹਾੜ ਵੱਲ ਨੂੰ ਚੱਲ ਪਏ। ਜਦੋਂ ਉਹ ਨਦੀ ਕੋਲ ਪਹੁੰਚੇ ਤਾਂ ਸੌਦਾਗਰ ਬੋਲਿਆ, ਇੱਥੇ ਰੁਕ, ਇਹ ਬੋਰੀ ਨੂੰ ਖੋਲ੍ਹ, ਇਸ ਵਿੱਚ ਇੱਕ ਗਾਂ ਦੀ ਖੱਲ ਹੋਵੇਗੀ, ਉਸ ਨੂੰ ਬਾਹਰ ਕੱਢ। ਫਜ਼ਲ ਨੇ ਬੋਰੀ ਖੋਲ੍ਹੀ ਤੇ ਖੱਲ ਨੂੰ ਬਾਹਰ ਕੱਢਿਆ। ਹੁਣ ਸੌਦਾਗਰ ਬੋਲਿਆ, ਮੈਂ ਦੇਖਣਾ ਹੈ ਕਿ ਇਹ ਖੱਲ ਕਿੰਨੀ ਕੁ ਵੱਡੀ ਹੈ, ਇਸ ਲਈ ਤੂੰ ਇਸ ਦੇ ਵਿੱਚ ਦਾਖਲ ਹੋ ਜਾ। ਇਸ ਵਾਰ ਫਜ਼ਲ ਬੋਲਿਆ, ਮਾਲਿਕ, ਮੁਆਫ ਕਰਨਾ, ਮੈਨੂੰ ਪਤਾ ਨਹੀਂ ਇਹ ਕਿੱਦਾਂ ਕਰਨਾ ਹੈ। ਜੇਕਰ ਤੁਸੀਂ ਇੱਕ ਵਾਰ ਇਹ ਕਰਕੇ ਦਿਖਾ ਦੇਵੋ ਤਾਂ ਮੈਂ ਜ਼ਰੂਰ ਸਿੱਖ ਜਾਵਾਂਗਾ। ਸੌਦਾਗਰ ਬੋਲਿਆ, ਠੀਕ ਹੈ। ਇਹ ਕਹਿ ਕੇ ਸੌਦਾਗਰ ਖੱਲ ਦੇ ਅੰਦਰ ਦਾਖਲ ਹੋ ਗਿਆ। ਜਿਵੇਂ ਹੀ ਸੌਦਾਗਰ ਖੱਲ ਦੇ ਅੰਦਰ ਦਾਖਲ ਹੋਇਆ ਤਾਂ ਨਾਲ ਹੀ ਫਜ਼ਲ ਨੇ ਖੱਲ ਨੂੰ ਬੰਨ੍ਹ ਦਿੱਤਾ। ਥੋੜ੍ਹੀ ਦੇਰ ਬਾਅਦ ਉਸੇ ਤਰ੍ਹਾਂ ਦੋ ਪਰਿੰਦੇ ਆਏ ਤੇ ਖੱਲ ਸਮੇਤ ਸੌਦਾਗਰ ਨੂੰ ਆਪਣੇ ਪੰਜਿਆਂ ਨਾਲ ਚੁੱਕ ਕੇ ਪਹਾੜ ਦੀ ਚੋਟੀ ਤੇ ਲੈ ਗਏ। ਉੱਥੇ ਪਹੁੰਚ ਕੇ ਪਰਿੰਦਿਆਂ ਨੇ ਖੱਲ ਨੂੰ ਨੋਚਣਾ ਸ਼ੁਰੂ ਕੀਤਾ ਤੇ ਸੌਦਾਗਰ ਬਾਹਰ ਆ ਗਿਆ। ਸੌਦਾਗਰ ਦੀਆਂ ਹਵਾਈਆਂ ਉੱਡੀਆਂ ਪਈਆਂ ਸਨ। ਉਹ ਗੁੱਸੇ ਦੇ ਵਿੱਚ ਚਿੱਲਾਉਣ ਲੱਗਿਆ। ਥੱਲਿਓਂ ਫਜ਼ਲ ਬੋਲਿਆ, ਓਏ ਧੋਖੇਬਾਜ਼, ਬੇਰਹਿਮ ਦਿਲ ਇਨਸਾਨ, ਮੈਂ ਉਹੀ ਫਜ਼ਲ ਹਾਂ ਜਿਸ ਨੂੰ ਤੂੰ ਕੁਝ ਸਮਾਂ ਪਹਿਲਾਂ ਇਸੇ ਪਹਾੜੀ ਉੱਪਰ ਬਿਨਾਂ ਕਿਸੇ ਮਦਦ ਦੇ ਛੱਡ ਦਿੱਤਾ ਸੀ।
ਰੱਬ ਦੀ ਰਹਿਮਤ ਨਾਲ ਮੈਂ ਥੱਲੇ ਉਤਰਨ ਦਾ ਰਸਤਾ ਲੱਭ ਲਿਆ ਤੇ ਜਿੰਦਾ ਵਾਪਸ ਆ ਗਿਆ। ਹੁਣ ਜਿਵੇਂ ਮੈਂ ਕਹਿ ਰਿਹਾ ਹਾਂ ਕਿ ਮੈਨੂੰ ਥੱਲੇ ਉਤਰਨ ਦਾ ਰਸਤਾ ਪਤਾ ਹੈ, ਤਾਂ ਇਸ ਲਈ ਜੇਕਰ ਤੂੰ ਥੱਲੇ ਉਤਰਨਾ ਹੈ ਤਾਂ ਹੀਰੇ ਤੇ ਜਵਾਹਰ ਮੇਰੇ ਵੱਲ ਸੁੱਟ, ਮੈਂ ਤੈਨੂੰ ਥੱਲੇ ਉਤਰਨ ਦਾ ਰਸਤਾ ਦੱਸ ਦਵਾਂਗਾ। ਮੱਕਾਰ ਸੌਦਾਗਰ ਨੂੰ ਆਪਣੀ ਜਾਨ ਬਚਾਉਣ ਦੀ ਪਈ ਹੋਈ ਸੀ। ਸੌਦਾਗਰ ਫੌਰਨ ਖਜ਼ਾਨਾ ਥੱਲੇ ਸੁੱਟਣ ਲੱਗਿਆ। ਜਦੋਂ ਫਜ਼ਲ ਨੇ ਆਪਣਾ ਥੈਲਾ ਪੂਰਾ ਭਰ ਲਿਆ ਤਾਂ ਸੌਦਾਗਰ ਬੋਲਿਆ, ਮੈਂ ਤੈਨੂੰ ਖਜ਼ਾਨਾ ਦੇ ਦਿੱਤਾ ਹੈ, ਹੁਣ ਮੈਨੂੰ ਰਸਤਾ ਦੱਸ ਤਾਂ ਕਿ ਮੈਂ ਥੱਲੇ ਉਤਰ ਸਕਾਂ। ਫਜ਼ਲ ਬੋਲਿਆ, ਸੱਚ ਤਾਂ ਇਹ ਹੈ ਕਿ ਪਹਾੜ ਦੀ ਇਸ ਚੋਟੀ ਤੋਂ ਥੱਲੇ ਉਤਰਨ ਦਾ ਕੋਈ ਵੀ ਰਸਤਾ ਮੌਜੂਦ ਨਹੀਂ ਹੈ। ਜਾਂ ਤਾਂ ਤੂੰ ਉੱਥੇ ਹੀ ਪਿਆ ਰਹਿ ਤੇ ਮਰ ਜਾ, ਤੇ ਜਾਂ ਫਿਰ ਤੂੰ ਨਦੀ ਵਿੱਚ ਛਾਲ ਮਾਰ ਦੇ। ਹੁਣ ਫੈਸਲਾ ਤੇਰੇ ਹੱਥ ਵਿੱਚ ਹੈ। ਇਹ ਕਹਿ ਕੇ ਫਜ਼ਲ ਉੱਥੋਂ ਚਲਿਆ ਗਿਆ। ਸੌਦਾਗਰ ਨਦੀ ਦੇ ਵੱਲ ਭੱਜਿਆ ਤੇ ਥੱਲੇ ਛਾਲ ਮਾਰ ਦਿੱਤੀ। ਨਦੀ ਵਿੱਚ ਡਿੱਗਦੇ ਹੀ ਫੌਰਨ ਮਛਲੀਆਂ ਉਸ ਦੇ ਵੱਲ ਵਧੀਆਂ ਤੇ ਮਿੰਟਾਂ ਵਿੱਚ ਹੀ ਉਸ ਦੀ ਸਫਾਈ ਕਰ ਦਿੱਤੀ। ਦੂਸਰੇ ਪਾਸੇ ਫਜ਼ਲ ਸਾਰਾ ਮਾਲ ਲੈ ਕੇ ਘਰ ਆ ਗਿਆ ਤੇ ਆਪਣੀ ਇੱਕ ਵਧੀਆ ਜ਼ਿੰਦਗੀ ਗੁਜ਼ਾਰਨ ਲੱਗਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।